ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ Maska chaska ਤੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਇੱਥੇ ਦਰਿਆ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਸੀ ਉੱਥੇ ਆਏ ਹਾਂ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਸਕਾ ਖੇਤ ਉਸਕੀ ਰੇਤ, ਪਰ ਇਹ ਤੋਂ ਉਲਟ ਹੋ ਰਿਹਾ। ਵਗਦੇ ਪਾਣੀ ਦੇ ਵਿੱਚ ਜਿਹੜੀਆਂ ਮਸ਼ੀਨਾਂ ਲੱਗੀਆਂ ਸੀ, ਜਿਨ੍ਹਾਂ ਨੇ ਢੇਰ ਜਿਹੜੇ ਉਹ ਲੱਗੇ ਨੇ। ਲੋਕਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਇੱਥੇ ਇਹ ਜਿਹੜੀ ਜਿੱਥੋਂ ਅੱਜ ਇੱਥੋਂ ਰੇਤ ਪੁੱਟੀ ਜਾ ਰਹੀ ਆ, ਇਹ ਪਾਣੀ ਦੇ ਵਿੱਚੋਂ ਪੁੱਟੀ ਜਾ ਰਹੀ ਤੇ ਇੱਥੇ ਕਦੇ ਵੀ ਫਸਲ ਜਿਹੜੀ ਉਹ ਨਹੀਂ ਸੀ ਹੋਈ। ਜਿਹੜੀ ਫਸਲ ਆ ਉਹ ਪਰਲੀ ਸਾਈਡ ਤੇ ਹੁੰਦੀ ਸੀ ਤੇ ਇਹ ਸਿਰਫ ਇਸ ਤਰ੍ਹਾਂ ਹੀ ਜਿਹੜੇ ਉਹ ਖੇਤ ਪਏ ਸੀ। ਦੂਜੇ ਬੰਨੇ ਵਿਭਾਗ ਦੀ ਇੰਨੀ ਵੱਡੀ ਅਣਗਹਿਲੀ ਆ, ਕਿਉਂਕਿ ਉਹਨਾਂ ਨੇ ਇਹ ਤੇ ਕਹਿ ਦਿੱਤਾ ਕਿ ਰੇਤ ਪੁੱਟ ਲਓ, ਪਰ ਜਿਹੜੇ ਪੈਰਾਮੀਟਰ ਸੀ ਉਹ ਕਿਸੇ ਨੂੰ ਵੀ ਨਹੀਂ ਦੱਸੇ। ਇੱਥੇ ਕੋਈ ਵੀ ਸਾਨੂੰ ਸਾਈਨ ਬੋਰਡ ਨਹੀਂ ਲੱਗਾ ਕਿ ਇੱਥੋਂ ਰੇਤ ਜਿਹੜੀ ਉਹ ਕਿੰਨੀ ਪੁੱਟਣੀ ਹੈ, ਕਿਉਂਕਿ ਵਾਹੀਯੋਗ ਜ਼ਮੀਨ ਬਣਾਉਣੀ ਸੀ। ਪਰ ਜਿੰਨਾ ਕਿ ਦਰਿਆ ਪੁੱਟਣ ਦੇ ਤੁਸੀਂ ਦੇਖ ਸਕਦੇ ਕਿ ਜਿੰਨੀ ਇਹ ਰੇਤ ਪੁੱਟੀ ਜਾ ਰਹੀ ਹੈ ਕਿ ਪਾਣੀ ਇੱਧਰ ਨੂੰ ਆ ਰਿਹਾ ਵਾ। ਸੋ ਇਹ ਦੇਖਣਾ ਹੋਏਗਾ ਕਿ ਕਿਹੜੀ ਵਾਹੀਯੋਗ ਜ਼ਮੀਨ ਆ, ਕਿ ਇੱਥੇ ਕਦੇ ਫਸਲ ਹੋਏਗੀ। ਜੇ ਅੱਜ ਇੱਥੋਂ ਰੇਤ ਪੁੱਟੀ ਜਾ ਰਹੀ ਆ ਤੇ ਵਿਭਾਗ ਦੇ ਐਸਡੀਓ ਤੇ ਐਕਸੀਅਨ ਦੀ ਇੱਕ ਰਿਸਪੌਂਸਿਬਿਲਟੀ ਬਣਦੀ ਆ, ਲੋਕਲ ਜੇਈ ਦੀ ਵੀ ਬਣਦੀ ਆ ਕਿ ਕੱਲ੍ਹ ਨੂੰ ਇੱਥੇ ਫਸਲ ਵੀ ਹੋਏ ਤੇ ਉਹ ਗਵਰਨਮੈਂਟ ਨੂੰ ਦੱਸਣ ਕਿ ਹਾਂ ਵੀ ਇੱਥੇ ਜਿਹੜੀ ਆ ਉਹ ਫਸਲ ਜਿਹੜੀ ਆ ਉਹ ਪੈਦਾ ਹੋ ਸਕਦੀ ਆ।